Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਪਰਸੋਂ ਰਾਤ ਇੱਕ ਵੱਜ ਕੇ ਵੀਹ ਮਿੰਟ ਤੇ ਆਪਣੇ ਘਰੇ ਆ ਹੀਰੇ ਨੇ ਜਨਮ ਲਿਆ ਸੀ। ਬਹੁਤ ਹੀ ਚੰਗੀ ਵਛੇਰੀ ਆ, ਨੀਲੀ ਚੰਬੀ। ਕਰੋ ਦਰਸ਼ਨ ਵਛੇਰੀ ਦੇ। ਤੇ ਆਪਣੀ ਸਜਾਫ ਘੋੜੀ ਦੀ ਬੱਚੀ ਆ ਇਹ। ਘੋੜੀ ਦੇ ਵੀ ਕਰੋ ਦਰਸ਼ਨ, ਕੰਨ ਕੁੰਨ ਬਹੁਤ ਸੋਹਣਾ ਲੱਗਾ ਘੋੜੀ ਨੂੰ। ਤੇ ਆਹ ਉਹਦੀ ਬੱਚੀ ਆ, ਤੇ ਬੱਚੀ ਬਹੁਤ ਸ਼ੈਤਾਨ ਆ। ਤੇ ਵੀਰ ਜੀ, ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਹਾਂ। ਆਪਣਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਆ ਵੀਰ ਜੀ, ਜਿੰਨੇ ਵੀ ਵੀਰ ਭਰਾ ਆਪਣੇ ਘੋੜਾ ਪਾਲਕ ਆ, ਤੇ ਸਾਰਿਆਂ ਨੂੰ ਮੈਂ ਇੱਕ ਜਾਣਕਾਰੀ ਚਲੋ ਸਾਂਝੀ ਕਰਨੀ ਚਾਹੁੰਦਾ ਹਾਂ। ਵੀਰ ਜੀ, ਜਿਹੜੇ ਵੀ ਵੀਰ ਭਰਾਵਾਂ ਦੀਆਂ ਘੋੜੀਆਂ ਨਾ ਸੂਣ ਵਾਲੀਆਂ, ਉਹ ਵੀਰ ਜੀ ਘੋੜੀਆਂ ਦਾ ਖਾਸ ਧਿਆਨ ਰੱਖਿਆ ਕਰੋ ਆਪਣੀਆਂ ਦਾ, ਕਿਉਂਕਿ ਇੱਕ ਸਾਲ ਆਪਾਂ ਜਿਹੜੀ ਘੋੜੀ ਦੀ ਸਾਂਭ ਕੀਤੀ ਹੁੰਦੀ ਹੈ ਨਾ, ਤੇ ਫਿਰ ਵੀਰ ਜੀ ਮੰਨ ਲਓ ਕਿ ਆਪਾਂ ਨੂੰ ਇੱਕ ਦੋ ਦਿਨ ਧਿਆਨ ਰੱਖਣ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਘੋੜੀ ਜਦੋਂ ਸੂਣਾ ਹੁੰਦਾ ਘੋੜੀ ਨੇ, ਉਹ ਦੱਸ ਦਿੰਦੀ ਆ, ਪਤਾ ਲੱਗ ਜਾਂਦਾ ਘੋੜੀ ਦਾ ਕਿ ਉਹ ਬੱਚੇ ਕਰਕੇ ਨਾ ਘੋੜੀ ਥੋੜ੍ਹਾ ਤੰਗ ਕਰਦੀ ਆ, ਬੱਚੇ ਦਾ ਤੇਹ ਬਾਹਲਾ ਕਰਦੀ ਘੋੜੀ, ਇਸ ਕਰਕੇ ਥੋੜ੍ਹਾ ਇੱਧਰ ਨੂੰ ਹੋ ਗਈ ਤੇ ਮੈਂ ਡਰ ਗਿਆ, ਮੈਂ ਕਿਹਾ ਲੱਤ ਨਾ ਮਾਰ ਦੇ ਕਿਤੇ। ਤੇ ਵੀਰ ਜੀ, ਮੈਂ ਗੱਲ ਤੁਹਾਡੇ ਨਾਲ ਇਹ ਕਰਨਾ ਹੈ ਕਿ ਆਪਾਂ ਜਦੋਂ ਵੀ ਮੰਨ ਲਓ ਕੋਈ ਘੋੜੀ ਆਪਣੀ ਸੂਣ ਵਾਲੀ ਹੋਵੇ ਤੇ ਵੀਰ ਜੀ ਉਹਦਾ ਧਿਆਨ ਖਾਸ ਰੱਖਿਆ ਕਰੋ, ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਕਿ ਬੱਚਾ ਜਿਹੜਾ ਉਹ ਬਲੈਡਰ ਦੇ ਵਿੱਚ ਆਉਂਦਾ, ਤੇ ਵੀਰ ਜੀ ਕਈ ਵਾਰੀ ਤੇ ਬਲੈਡਰ ਚਲੋ ਆਪਣੇ ਆਪ ਹੀ ਫਟ ਜਾਂਦਾ ਹੈ, ਤੇ ਕਈ ਵਾਰੀ ਵੀਰ ਜੀ ਬਲੈਡਰ ਨਹੀਂ ਵੀ ਫਟਦਾ, ਇਸ ਕਰਕੇ ਬੱਚੇ ਦਾ ਨੁਕਸਾਨ ਹੋ ਜਾਂਦਾ। ਤੇ ਬੱਚੇ ਦੇ ਨਾਲ ਨਾਲ ਵੀਰ ਜੀ ਫਿਰ ਜਿਹੜਾ ਘੋੜਾ ਪਾਲਕ ਆ ਉਹਦੇ ਵੀ ਦਿਲ ਨੂੰ ਬੜੀ ਠੇਸ ਪਹੁੰਚਦੀ ਆ, ਕਿਉਂਕਿ ਉਹਨੇ ਇੱਕ ਸਾਲ ਘੋੜੀ ਸਾਂਭੀ ਹੁੰਦੀ ਆ, ਤੇ ਘੋੜੀ ਜਿਹੜੀ ਆ ਉਹ ਫਿਰ ਥੋੜ੍ਹਾ ਔਖਾ ਹੋ ਜਾਂਦਾ ਕੰਮ ਘੋੜੀ ਵਾਸਤੇ ਵੀ, ਕਿਉਂਕਿ ਗਾਂਹ ਮੰਨ ਲਓ ਜਦੋਂ ਉਹਦਾ ਬੱਚੇ ਦੀ ਡੈਥ ਹੋ ਜਾਂਦੀ ਆ, ਫਿਰ ਘੋੜੀ ਇੱਕ ਤਾਂ ਬਾਅਦ 'ਚ ਮੇਟ ਕਰਵਾਉਣ ਲੱਗਿਆਂ ਵੀ ਬੜੀ ਦਿੱਕਤ ਆਉਂਦੀ ਆ, ਫਿਰ ਘੋੜੀ ਛੇਤੀ ਜਿਹੜੀ ਆ ਉਹ ਮੇਟਿੰਗ ਨਹੀਂ ਹੁੰਦੀ। ਅਤੇ ਦੂਜੀ ਗੱਲ ਇਹ ਆ ਕਿ ਆਪਣਾ ਵੀ ਜਿਹੜਾ ਦਿਲ ਆ ਘੋੜੇ ਪਾਲਕ ਦਾ ਵੀ ਆਪਾਂ ਇੱਕ ਸਾਲ ਵਾਸਤੇ ਸੇਵਾ ਕੀਤੀ ਘੋੜੀ ਦੀ ਅਤੇ ਨੁਕਸਾਨ ਜਿਹੜਾ ਹੋ ਜਾਂਦਾ ਉਹ ਫਿਰ ਵਧੀਆ ਨਹੀਂ ਲੱਗਦਾ ਬੰਦੇ ਨੂੰ। ਅਤੇ ਮੈਂ ਵੀਰੇ ਇਹੋ ਕਹਿਣਾ ਚਾਹੁੰਦਾ ਕਿ ਆਪਣੀ ਘੋੜੀ ਦੀ ਜਿਹੜੀ ਆ ਉਹ ਕੇਅਰ ਕਰਿਆ ਕਰੋ, ਪੂਰੀ ਸਾਂਭ ਸੰਭਾਲ ਕਰਿਆ ਕਰੋ ਘੋੜੀ ਦੀ, ਅਤੇ ਉਹਦਾ ਵੀ ਜੀ ਧਿਆਨ ਰੱਖਿਆ ਕਰੋ। ਕਈ ਘੋੜਾ ਪਾਲਕ ਮੇਰੇ ਵੀਰ ਆ, ਉਹ ਜਾਨਵਰ ਜਦੋਂ ਮੰਨ ਲਓ ਕਿ ਸੂਣ ਵਾਲਾ ਹੁੰਦਾ ਆ, ਕਈ ਵਾਰੀ ਨਹੀਂ ਧਿਆਨ ਰੱਖਿਆ ਜਾਂਦਾ, ਅਤੇ ਜਦੋਂ ਧਿਆਨ ਨਹੀਂ ਰੱਖਿਆ ਜਾਂਦਾ ਫਿਰ ਵੀ ਜੀ ਇਹੋ ਜਿਹੇ ਭਾਣੇ ਜਿਹੜੇ ਉਹ ਵਾਪਰਦੇ ਆ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਜਾਨਵਰਾਂ 'ਤੇ ਕਿਰਪਾ ਕਰਨ, ਮਿਹਰ ਕਰਨ।
ਤੇ ਵੀਰ ਜੀ, ਜਦੋਂ ਵੀ ਘੋੜੀ ਸੂੰਦੀ ਆ ਨਾ, ਤੇ ਘੋੜੀ ਨੂੰ ਵੀਰ ਜੀ ਕਈ ਚੀਜ਼ਾਂ ਦੀ ਲੋੜ ਹੁੰਦੀ ਆ। ਜਿੱਦਾਂ ਮੰਨ ਲਓ ਕਿ ਘੋੜੀ ਜਦੋਂ ਵੀ ਸੂਈ ਆ, ਉਹਨੂੰ ਕਣਕ ਵੀ ਚਾਰਨੀ ਹੁੰਦੀ ਆ, ਉਹਨੂੰ ਪਾਣੀ ਧਾਣੀ ਵੀ ਢਾਉਣਾ ਹੁੰਦਾ ਵੀਰ ਜੀ, ਪੀੜਾਂ ਦਾ ਭੱਜਾ ਹੁੰਦਾ ਜਾਨਵਰ। ਤੇ ਇਸ ਕਰਕੇ ਵੀਰ ਜੀ ਘੋੜੀ ਦੇ ਕੋਲ ਰਹਿਣਾ ਚਾਹੀਦਾ ਬੰਦੇ ਨੂੰ। ਆਹ ਹੁਣ ਆਪਣੀ ਘੋੜੀ ਸੂਣ ਵਾਲੀ ਸੀ, ਆਪਾਂ ਵੀਰ ਜੀ ਤਿੰਨ ਚਾਰ ਦਿਨ ਬਹੁਤ ਇਹਦੀ ਰਾਖੀ ਕੀਤੀ ਆ ਤੇ ਚਲੋ ਪਰਮਾਤਮਾ ਨੇ ਰੰਗ ਭਾਗ ਲਾਇਆ। ਦੇਖੋ ਵਛੇਰੀ ਬਹੁਤ ਸੋਹਣੀ ਬੱਚੀ ਆਈ ਆ। ਇਹ ਨੁਕਰੇ ਘੋੜੇ ਤੋਂ ਮੇਟ ਹੀ ਘੋੜੀ ਸੰਜਾਫ ਤੇ ਚੰਬੀ ਬੱਚੀ ਦਿੱਤੀ ਇਹਨੇ। ਚਾਰੇ ਪੈਰ ਧੋਤੇ ਆ ਇਹਦੇ ਤੇ ਮੱਥਾ ਬੱਲਾ ਆ ਤੇ ਬਹੁਤ ਹੀ ਸੋਹਣੀ ਬੱਚੀ ਆ। ਤੇ ਇਸ ਤਰ੍ਹਾਂ ਵੀਰ ਜੀ ਮੈਂ ਤਾਂ ਕਹਿੰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੇ ਰੰਗ ਭਾਗ ਲਾਉਣ, ਕਿਰਪਾ ਕਰਨ ਤੇ ਜਿੰਨੇ ਵੀ ਮੇਰੇ ਘੋੜਾ ਪਾਲਕ ਵੀਰ ਆ ਸਾਰੇ ਤਰੱਕੀਆਂ ਕਰਨ। ਤੇ ਜੇ ਵੀਰ ਜੀ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਭਰਾ ਨੂੰ ਸਪੋਰਟ ਕਰਿਓ ਫੁੱਲ। ਤੇ ਗਰਮੀ ਬੜੀ ਸੀ ਤੇ ਬੱਤੀ ਵੀ ਗਈ ਸੀ ਅੱਜ, ਤੇ ਆਪਣਾ ਜਿਹੜਾ ਪੱਖਾ ਸੀ ਪੱਖਾ ਵੀ ਬੰਦ ਸੀ ਤੇ ਇਸ ਕਰਕੇ ਥੋੜ੍ਹੀ ਨਾ ਮੱਖ ਮੁੱਖ ਦੀ ਆ ਪ੍ਰੋਬਲਮ ਜੀ ਆਉਂਦੀ ਸੀ।